ਕੈਲਾਸ਼ ਮਹਾਰਦੀ ਉਦਰੇ ਇਹ ਇਹ ਮੰਨ ਵਗਾੜ ਬਾਵੇ ਇੱਕ ਦਾੜ ਹੋਇ ਰੇ ਰੇ ਅੱਪੋਂ ਸਿਰਵ ਨੂੰ ਧੂਪ ਜਿ ਦੇ ਨੂੰ ਸੇ ਮੰਮਾ ਬਣ ਗਦਾ ਜੇ 18000 ਗਾਵੇ ਯੇ ਯੇ ਅਲਗਦਾ ਗੰਧ ਤੇ ਮਾਰ ਅਰੇ ਅਰੇ ਹਵਾਰ ਮਾ ਢਾੜੋ ਉਗੇ ਮੰਮਾ ਤਨਾ ਤੇ ਮਾਰ ਇਹ ਉਭਰੀ ਨਹੀਂ કદાચ રાજી ખુશી નો દાડો ના લાવું તો મને ચેહર ના રોમ રોમ